ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ ਪੰਜਵੀਂ ਚੱਲੀ। ਗੁਰੂ ਸੱਚੇ ਪਾਤਸ਼ਾਹ ਕੇਸਗੜ੍ਹ ਵਿਖੇ ਦੀਵਾਨ ਲਗਾਕਰ ਸੋਢੀ ਪਾਤਸ਼ਾਹ ਬੈਠਾ। ਸਿੱਖ ਕਾਲ ਵਸ ਹੁਆ। ਸਿੱਖਣੀ ਨੇ ਸ਼ਾਸਤਰ ਕਥਾ ਸੁਣੀ ਸੀ, ਸਤੀ ਹੋਣੇ ਦਾ ਮਹਾਤਮ ਬਹੁਤ ਹੈ। ਗੁਰਾਂ ਪਾਸ ਆਖਣ ਲੱਗੀ, ਹੇ ਪਾਤਸ਼ਾਹ, ਮੈਂ ਸਤੀ ਹੋਣੀ ਹਾਂ। ਸਤਿਗੁਰ ਜੀ ਬਚਨ ਕੀਤਾ, ਹੇ ਸਿੱਖਣੀਏ, ਦੇਖੀ ਸਤੀ ਨਾ ਹੋਈ, ਆਤਮਘਾਤ ਹੋਵੇਗਾ। ਵਿਧਵਾ ਸੰਤੋਖ ਰੱਖੇ ਤਾਂ ਬੜਾ ਪੁੰਨ ਹੈ, ਜੇ ਸੰਤੋਖ ਨਾ ਰੱਖੇ ਤਾਂ ਸਿੱਖ ਨਾਲ ਆਨੰਦ ਪੜ੍ਹਾ ਲਵੇ। ਤਾਂ ਸਿੱਖਣੀ ਆਗਿਆ ਮਾਨ ਕਰ ਸਤੀ ਨਾ ਹੋਈ। ਸਿੱਖ ਦਾ ਸੰਸਕਾਰ ਕੀਤਾ। ਜਪਜੀ ਸਾਹਿਬ ਦਾ ਪਾਠ ਕਰ ਮਾਰੂ ਦੀ ਵਾਰ ਪੜ੍ਹਨ ਲੱਗੀ। ਕੀਰਤਨ ਸੋਹਿਲਾ ਪੜ੍ਹ ਕੇ ਅਰਦਾਸ ਕਰ ਕੜਾਹ ਪ੍ਰਸ਼ਾਦ ਵਰਤਾਏ। ਚੀਖਾਂ ਵਿਖੇ ਪ੍ਰਸ਼ਾਦ ਪਾਇਆ। ਸਰਬ ਮਰਿਆਦਾ ਸਤਿਗੁਰਾਂ ਥੀ ਸੁਣੀ। ਔਰ ਸੰਗਤ ਨੇ ਪੁੱਛਿਆ, ਹੇ ਦੀਨਾਨਾਥ ਗੁਰੂ ਜੀ, ਅਸਾਂ ਕਥਾ ਵਿੱਚ ਸੁਣਿਆ ਹੈ ਕਿ ਸਤੀ ਆਪਣੇ ਪਤੀ ਸਾਥ ਹਜ਼ਾਰ ਬਰਸ ਸਵਰਗ ਭੋਗਦੀ ਹੈ, ਹੁਣ ਆਪ ਨੇ ਕਿਸ ਤਰ੍ਹਾਂ ਆਗਿਆ ਦੇਈ ਹੈ? ਗੁਰਾਂ ਹੁਕਮ ਕੀਤਾ, ਜੋ ਸਿੱਖ ਸਿੱਖਣੀ ਦੋਨੋਂ ਸਾਡਾ ਮੰਤਰ ਪੜ੍ਹਨਗੇ ਔਰ ਖੰਡੇ ਦਾ ਅੰਮ੍ਰਿਤ ਛਕਣਗੇ, ਉਹ ਮਾਤ ਲੋਕ, ਸਵਰਗ ਲੋਕ, ਫੇਰ ਬੈਕੁੰਠ ਲੋਕ ਵਿਖੇ ਸੁਖ ਭੋਗਣਗੇ, ਆਪਣੇ ਪਿੱਤਰਾਂ ਕਾ ਉଦ୍ਧਾਰ ਕਰਨਗੇ। ਜਿਹੜੀ ਸਿੱਖਣੀ ਖੰਡੇ ਦਾ ਅੰਮ੍ਰਿਤ ਨਾ ਛਕੇਗੀ, ਉਹ ਸਿੱਖਾਂ ਨਾਲੋਂ ਅਕਾਲ ਪੁਰਖ ਦੀ ਦਰਗਾਹੇ ਵਿਛੜ ਜਾਏਗੀ। ਸੁਨੰਤ ਜਨੇਊ ਨਾਹੀ ਔਰ ਨਿਗੁਰੀ ਰੱਖਦੇ ਹਨ ਤਾਂ ਗਤੀ ਨਹੀਂ ਹੁੰਦੀ। ਗੁਰਾਂ ਬਚਨ ਕੀਤਾ, ਸਿੰਘ ਧਰਮ ਮੇ ਖੰਡੇ ਕਾ ਅੰਮ੍ਰਿਤ ਹੀ ਸੰਸਕਾਰ ਗੁਰੂ ਹੈ। ਹਿੰਦੂ ਤੁਰਕ ਦੋਨੋਂ ਇਸਤਰੀ ਕੇ ਸੰਸਕਾਰ ਨਹੀਂ ਕਰਦੇ। ਸਿੰਘ ਪ੍ਰਸੰਨ ਹੋਏ ਸੁਣਕਰ ਅਤੇ ਅਰਜ਼ ਕਰੀ ਤਾਂ ਸੱਚੇ ਪਾਤਸ਼ਾਹ ਸਿੱਖਾਂ ਦੀ ਬੇਨਤੀ ਮੰਨ ਕਰ ਮੰਤਰੋਂ ਸੇ ਅੰਮ੍ਰਿਤ ਕੇ ਲੱਗੇ ਤਿਆਰ ਕਰਨ ਖੰਡੇ ਨਾਲ। ਮੰਤਰ ਪੜ੍ਹ ਕੇ ਅੰਮ੍ਰਿਤ ਤਿਆਰ ਕੀਤਾ। ਵਿਸਾਖ ਸਾਰੀ ਸਿੱਖੀ ਸੰਯੁਕਤ ਸਮੂਹ ਸਿੱਖਣੀਆਂ ਨੂੰ ਸ਼੍ਰੀ ਕਲਗੀਧਰ ਜੀ ਨੇ ਅੰਮ੍ਰਿਤ ਛਕਾਇਆ। ਉਸੇ ਵੇਲੇ ਮਲੇਛਪੁਣਾ ਦੂਰ ਹੋ ਗਈ। ਸਿੰਘ ਸਜੇ ਫਤਿਹ ਸ਼੍ਰੀ ਵਾਹਿਗੁਰੂ ਕੀ ਗਜਾਈ। ਹੁਕਮ ਦਿੱਤਾ, ਸਭ ਸੰਗਤ ਸੰਤ ਖਾਲਸਾ ਨਰ ਨਾਰੀ ਅੰਮ੍ਰਿਤ ਛਕੋ। ਗੁਰੂ ਸੱਚੇ ਪਾਤਸ਼ਾਹ ਕਲਗੀਧਰ ਪੰਥ ਕੇ ਵਾਲੀ ਜਗਤ ਗੁਰੂ ਜੀ ਨੇ ਕੇਸਗੜ੍ਹ ਖਲੋਏ ਕੇ ਸਾਰੀ ਸੰਗਤ ਕੋ ਅੰਮ੍ਰਿਤ ਛਕਾ ਕੇ ਤਾਰਿਆ। ਹੁਕਮ ਦਿੱਤਾ, ਹੇ ਸਿੰਘੋ, ਜੈਸੇ ਸਰੀਰ ਦੇ ਸਭ ਅੰਗ ਹਨ, ਤੈਸੇ ਹੀ ਇਹ ਸਭ ਰੋਮ ਹਨ। ਹਿੰਦੂ ਇੱਕ ਬੋਦੀ ਰੱਖਣੇ ਕਰਕੇ ਪਵਿੱਤਰ ਹਨ ਔਰ ਬੋਦੀ ਚਿੰਨ੍ਹ ਕੇਸਾਂ ਦਾ ਹੈ। ਭਾਈ ਮਲੂਮ ਰਹੇ ਜੋ ਕਿਸੀ ਜ਼ਮਾਨੇ ਮੇਂ ਇਹ ਸਭ ਕੇਸਾਧਾਰੀ ਸਿੰਘ ਤੇ ਔਰ ਕੇਸ ਅਨਾਦਿ ਹਨ।
ਫਿਰ ਸ੍ਰੀ ਗੁਰੂ ਜੀ ਐਰਾਪਿਤ ਹਸਤੀ ਪਰ ਅਸਵਾਰ ਹੋਕਰ ਜੰਗ ਦੀ ਤਿਆਰੀ ਕਰੀ। ਅੰਮ੍ਰਿਤ ਛਕਣੇ ਸੇ ਸਿੰਘ ਬੜੇ ਬਲਵਾਨ ਹੋਤੇ। ਇੱਕ ਸਿੰਘ ਹਜ਼ਾਰ ਤੁਰਕ ਮੇਂ ਕੁੱਦ ਪੜੇ, ਦਸ ਬੀਸ ਕਤਲ ਕਰੇ, ਬਾਕੀ ਭੱਜ ਜਾਣ। ਸ਼੍ਰੀ ਕਲਗੀਧਰ ਜੀ ਕੇ ਹਜ਼ੂਰ ਆਏ ਕਰ ਫਤਿਹ ਗਜਾਵੇ। ਜੀਤ ਕੇ ਨਿਸ਼ਾਨ ਝੂਲੇ ਰਣ ਮੇਂ, ਤੁਰਕ ਕੋਈ ਜੀਤਾ ਨਾ ਨਜ਼ਰ ਆਵੇ। ਹੋਏ ਤੁਰਕ ਸਭੀ ਹੈਰਾਨ, ਮਾਰੇ ਭੂਖ ਹੋਏ ਵੈਰਾਨ, ਹੋਏ ਸ਼ਰਮਿੰਦੇ ਪਰੇਸ਼ਾਨ। ਭਾਗੇ ਜਾਵੇ ਤਜ ਕੁਲ ਕਾਨ। ਸਿੰਘਾਂ ਪਿਆਰਿਆਂ ਨੇ ਤੁਰਕਾਂ ਕੋ ਮਾਰ ਕੇ ਨਿਰਬੀਜ ਕੀਆ। ਸਗਲ ਜਗਤ ਮੇਂ ਖਾਲਸਾ ਪੰਥ ਗਾਜੇ, ਜਗੈ ਧਰਮ ਹਿੰਦਕ ਤੁਰਕ ਦੁੰਦ ਬਾਜੇ। ਜਪੋ ਜਾਪ ਏਕੇ ਹਰੇ ਹਰੇ ਅੰਕਾਲ, ਹੈ ਤਬ ਦੁਨੀਆ ਸਭ ਛਿਨਕ ਮੇਂ ਨਿਹਾਲ। ਸ਼ਬਦ ਕਰੇ ਨਮਸਕਾਰ ਪੂਰੇ ਗੁਰਦੇਵ, ਸਫਲ ਮੂਰਤੀ ਸਫਲ ਜਾ ਕੀ ਸੇਵ। ਅੰਤਰਜਾਮੀ ਪੁਰਖ ਵਿਧਾਤਾ, ਆਠ ਪਹਿਰ ਨਾਮ ਰੰਗ ਰਾਤਾ। ਗੁਰੂ ਗੋਬਿੰਦ ਗੁਰੂ ਗੋਪਾਲ, ਆਪਣੇ ਦਾਸ ਕੋ ਰਾਖਨਹਾਰ। ਕੁੰਡਲੀਆਂ। ਸ੍ਰੀ ਗੁਰੂ ਕੀ ਜੀਤ ਕਾ ਡੰਕਾ ਬਜਾ ਅਪਾਰ, ਪਹਿਰੋ ਚੌਕੀ ਪੈਦਲ ਘੋੜੇ ਓ ਸਵਾਰ। ਘੋੜੇ ਓ ਅਸਵਾਰ ਆਏ ਕਰ ਫਤਿਹ ਬੁਲਾਵੇ, ਵਾਹਿਗੁਰੂ ਕੀ ਜੀਤ ਤੁਰਕ ਕੀ ਹਾਰ ਸੁਨਾਵੇ। ਸਿੰਘ ਇਕੱਤਰ ਹੋਏ ਕੈ ਮਨ ਮੇਂ ਕਰੇ ਵਿਚਾਰ, ਅੰਮ੍ਰਿਤ ਛਕਦੇ ਸਾਰ ਹੀ ਹਮ ਹੋਏ ਹੁਸ਼ਿਆਰ। ਸ੍ਰੀ ਗੁਰੂ ਜੀ ਨੇ ਅੰਮ੍ਰਿਤ ਤਿਆਰ ਕਰਕੇ ਰੱਖਿਆ ਤਾਂ ਕਿਤੇ ਦੋ ਚਿੜੀਆਂ ਨੇ ਚੁੰਝ ਭਰ ਕੇ ਛਕ ਲਿਆ ਔਰ ਆਪਸ ਮੇਂ ਲੜ ਮਰੀਆਂ। ਇਹ ਵਾਰਤਾ ਮਾਤਾ ਜੀ ਨੇ ਦੇਖੀ। ਉਸੇ ਵਕਤ ਪਤਾਸੇ ਲੈਕਰ ਅੰਮ੍ਰਿਤ ਦੇ ਵਿੱਚ ਪਾਏ। ਪੁਨਰ ਸਿੰਘ ਆਪਸ ਵਿਖੇ ਪ੍ਰੀਤ ਰੱਖਣੇ ਲੱਗੇ। ਪਰ ਜਬ ਸਿੰਘ ਸ਼ੇਰ ਤੇ ਬਘਿਆੜ ਕੋ ਰਣ ਮੇਂ ਛੱਡਿਆ ਸੋ ਲਲਕਾਰੇ, ਤਬ ਜੰਗ ਕਰਨਗੇ, ਭਾਰੇ ਬਿਨਾਂ ਆਈ ਥੇ ਕੋਈ ਨਹੀਂ ਮਾਰੇ। ਜਬ ਕਾਲ ਖਾਂ ਸਮਾਂ ਆਉਂਦਾ ਹੈ, ਘਰ ਬੈਠੇ ਹੀ ਮਰ ਜਾਂਦੇ ਹਨ। ਭੈ ਨਾ ਰੱਖੋ, ਤੇਗ ਕੀ ਧਾਰ ਹੀ ਚਖੋ। ਤਾਂ ਸ੍ਰੀ ਗੁਰੂ ਕਲਗੀਧਰ ਜੀ ਪ੍ਰਸੰਨ ਹੋ ਕੇ ਬਚਨ ਕੀਤਾ, ਪਾਂਚ ਹਜ਼ਾਰ ਰੁਪਏ ਕੀ ਰਸਦ ਕਾ ਕੜਾਹ ਪ੍ਰਸ਼ਾਦ ਸਜਾਓ, ਅਕਾਲ ਪੁਰਖ ਅੱਗੇ ਅਰਦਾਸ ਕਰ ਤੁਰਕ ਕੀ ਹਾਰ ਮਨਾਓ, ਕੜਾਹ ਪ੍ਰਸ਼ਾਦ ਖੁਸ਼ੀ ਸੇ ਵਰਤਾਓ, ਸੰਤੋਖ ਸੇ ਖਾਓ। ਤੁਰਕ ਹੈਰਾਨ ਹੁਏ, ਸੋਚਣ ਲੱਗੇ, ਸਾਰੀ ਫੌਜ ਸਾਡੀ ਮਾਰੀ ਗਈ, ਬੜਾ ਜ਼ਾਲਮ ਹੁਆ। ਤਬ ਔਰੰਗਜ਼ੇਬ ਬਾਦਸ਼ਾਹ ਨੇ ਨਜ਼ੂਮੀਆਂ ਕੋ ਬੁਲਾਕਰ ਪੁੱਛਿਆ, ਕਿਆ ਸਬਬ ਹੈ ਮੇਰੀ ਹਾਰ ਹੋਈ ਹੈ ਔਰ ਹਿੰਦੂਓਂ ਕੇ ਗੁਰੂ ਕੀ ਜੀਤ ਹੁਈ, ਔਰ ਹਮਨੇ ਸੁਨਾ ਹੈ ਕਿ ਸਿੱਖਾਂ ਕੋ ਗੁਰੂ ਅੰਮ੍ਰਿਤ ਛਕਾਉਂਦਾ ਹੈ ਅਤੇ ਆਖਦਾ ਹੈ ਤੁਸੀਂ ਕਿਸੇ ਸੇ ਨਾ ਡਰੋ, ਔਰ ਸਿੰਘੋਂ ਕਾ ਗੁਰੂ ਬੜੇ ਜ਼ੋਰ ਮੇਂ ਆਇਆ ਹੈ ਔਰ ਕਹਿੰਦਾ ਹੈ ਕਿ ਸਵਾ ਲੱਖ ਸੇ ਏਕ ਲੜਾਓ, ਔਰ ਸਿੱਖਾਂ ਕੋ ਸਿੰਘ ਕਹਿਣ ਲੱਗ ਪਏ ਹੈ।
ਸਿੰਘ ਸਭੀ ਮੁਲਕ ਲੇਵੇਂਗੇ, ਰਾਜ ਹੋਵੇਂਗੇ, ਜੰਗਲ ਬੂਟੇ ਵਿੱਚ ਸਿੰਘਾਂ ਕਰਨ ਪੁਕਾਰ, ਸਤ ਜੈਕਾਰ। ਐਸੀ ਬਾਤੇਂ ਸਿੱਖਾਂ ਦਾ ਗੁਰੂ ਆਖਦਾ ਹੈ, ਕੁਛ ਅਕਲ ਕਾਮ ਨਹੀਂ ਕਰਦੀ। ਅਬ ਤੁਸੀਂ ਬਤਾਓ ਅੰਮ੍ਰਿਤ ਕਿਸਨੂੰ ਆਖਦੇ ਹਨ, ਮੇਰੇ ਕੋ ਬੜੀ ਚਿੰਤਾ ਲੱਗੀ ਹੋਈ ਹੈ। ਨਜ਼ੂਮੀਆਂ ਨੇ ਆਖਿਆ ਕਿ ਕਿਬਲੇ ਪਨਾਹ ਜਿਸ ਕੋ ਤੁਮ ਆਬਿਆਤ ਕਹਿੰਦੇ ਹੋ, ਉਸ ਦਾ ਨਾਂ ਹਿੰਦੀ ਜ਼ਬਾਨ ਵਿਖੇ ਅੰਮ੍ਰਿਤ ਹੈ। ਬਾਦਸ਼ਾਹ ਸੁਣ ਕੇ ਹੈਰਾਨ ਹੁਆ ਕਿ ਅਬ ਸਿੱਖ ਮੁਝੇ ਜੇਰ ਕਰਨਗੇ, ਇਹ ਮਰਨੇ ਸੇ ਨਾ ਡਰਨਗੇ, ਛੇਤੀ ਜੰਗ ਕਰਨਗੇ, ਜਿਨ੍ਹਾਂ ਦੇ ਗੁਰੂ ਪਾਸ ਆਬਿਆਤ ਹੈ। ਤੁਰਕ ਮਨ ਮੈਂ ਜਾਣ ਗਿਆ ਅਬ ਸਾਡੀ ਗਰਦਸ਼ ਉੱਡੇਗੀ। ਐਸੀ ਵਿਚਾਰ ਮਨ ਮੇਂ ਰਹੀ, ਸਾਰੀ ਰਾਤ ਹੀ ਨੀਂਦ ਨਹੀਂ ਪੜੀ। ਇੱਧਰ ਸ੍ਰੀ ਗੁਰੂ ਮਹਾਰਾਜ ਜੀ ਦੀਵਾਨ ਲਗਾ ਕੇ ਬੈਠੇ, ਆਸਾ ਦੀ ਵਾਰ ਰਾਗੀਆਂ ਲਾਈ, ਆਨੰਦ ਪੜ੍ਹ ਅਰਦਾਸ ਕਰੀ, ਕੜਾਹ ਪ੍ਰਸ਼ਾਦ ਵਰਤਾਇਆ। ਇੱਕ ਸਿੰਘ ਨੇ ਹਾਥ ਜੋੜ ਅਰਦਾਸ ਕਰੀ, ਸੱਚੇ ਪਾਤਸ਼ਾਹ, ਜਿਹੜੀਆਂ ਸਿੱਖਣੀਆਂ ਅੰਮ੍ਰਿਤ ਨਹੀਂ ਛਕਦੀਆਂ, ਉਹਨਾਂ ਦਾ ਕੀ ਹਾਲ ਹੈ? ਗੁਰੂ ਜੀ ਬਚਨ ਕੀਤਾ, ਹੇ ਸਿੱਖਾ, ਉਹ ਆਪਣੇ ਪਤੀ ਸਾਥ ਪ੍ਰੀਤ ਨਹੀਂ ਰੱਖਦੀਆਂ, ਦਿਲੋਂ ਬੇਮੁਖ ਹਨ। ਇਹੋ ਜਿਹੀਆਂ ਪਿਛਲੇ ਜਨਮ ਤੁਰਕਾਂ ਦੀਆਂ ਧੀਆਂ ਸਨ। ਇਹਨਾਂ ਦੇ ਕੰਨੀਂ ਸ੍ਰੀ ਗੁਰੂ ਜੀ ਦੀ ਬਾਣੀ ਦਾ ਆਵਾਜ਼ਾਂ ਪਾਇਆ ਸੀ, ਇਸ ਕਰਕੇ ਹੁਣ ਇਹਨਾਂ ਸਿੱਖਾਂ ਦੇ ਘਰ ਜਨਮ ਲਿਆ ਹੈ। ਮੁਸਲਮਾਨ ਹਿੰਦੂ ਮੱਤੇ ਕੀ ਪਹਿਲੇ ਕੰਘੀ ਬਣਾਈ, ਹੁਣ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਨਾਲ ਕੰਘਾ ਪੈਦਾ ਹੋਇਆ। ਸਿੰਘ ਪੰਥ ਵਾਸਤੇ ਨੀਵੀਂ ਪਿੱਠ ਵਾਲੀ ਕੰਘੀ ਰੱਖਣੀ ਦੋਸ਼ ਹੈ। ਜਿਹੜੀਆਂ ਤਮਾਕੂ ਦੀ ਨਸਵਾਰ ਲੈਂਦੀਆਂ ਹਨ, ਗੋਰਾਂ ਨੂੰ ਪੂਜਦੀਆਂ ਹਨ, ਪ੍ਰੀਤੀ ਸਾਥ ਤੁਰਕਾਂ ਨੂੰ ਦਾਨ ਦਿੰਦੀਆਂ ਹਨ, ਇਹੋ ਜਿਹੀਆਂ ਫਿਰ ਤੁਰਕਾਂ ਦੇ ਘਰ ਜਨਮ ਲੈਣਗੀਆਂ। ਜੋ ਤਮਾਕੂ ਦੀ ਨਸਵਾਰ ਲਏ ਫਿਰ ਉਸਦੇ ਹੱਥੋਂ ਪੁੰਨ ਨਹੀਂ ਲੱਗਦਾ। ਆਪਣਿਆਂ ਭਰਤਿਆਂ ਨੂੰ ਵੀ ਤੁਰਕਾਂ ਦੇ ਜਨਮ ਪਾਉਣਗੀਆਂ। ਜਿਹੜੇ ਸਿੱਖਾਂ ਦੇ ਪੁੱਤਰ ਹੋਣਗੇ, ਸਿੱਖਣੀ ਕੋ ਗੁਰੂ ਦਾ ਉਪਦੇਸ਼ ਦੇ ਕਰਕੇ ਤੇ ਡਰਾ ਕੇ ਵੀ ਅੰਮ੍ਰਿਤ ਖੰਡੇ ਦਾ ਛਕਾ ਦੇਣਗੇ। ਨਿਗੁਰੇ ਕਾ ਮੁਖ ਦੇਖਣਾ ਪਾਪ ਹੈ। ਸਿੰਘ ਧਰਮ ਮੇ ਖੰਡੇ ਦਾ ਅੰਮ੍ਰਿਤ ਹੀ ਗੁਰੂ ਹੈ। ਕਾਨ ਮੇ ਵਾਹਿਗੁਰੂ ਨਾਮ ਮੰਤਰ ਸੁਣਾ ਦੇਣਾ, ਦੂਰੋਂ ਕਹਿਣੇ ਸੇ ਅਸਰ ਨਹੀਂ ਹੁੰਦਾ। ਸ਼ਬਦ ਗੁਰੂ ਮੰਤਰ ਕਾਨ ਮੇ ਦਿਓ। ਜਿਹੜੇ ਸਾਡੇ ਮੰਤਰਾਂ ਸਾਥ ਅੰਮ੍ਰਿਤ ਛਕਾ ਕੇ ਸਤਨਾਮ ਸ੍ਰੀ ਵਾਹਿਗੁਰੂ ਜੀ ਕਾ ਉਪਦੇਸ਼ ਸੁਣ ਕੇ ਫਿਰ ਕਿਸੇ ਵੈਰਾਗੀ ਜੋਗੀ, ਸੰਨਿਆਸੀ, ਗਰੀਬ ਦਾਸੀ ਕੇ ਜਾਂ ਅਥਵਾ ਕਿਸੇ ਹੋਰ ਦੇ ਇਸ਼ਟ ਕੋ ਪੂਜਣਗੇ, ਉਹ ਫਿਰ ਦੂਸਰੀ ਵਾਰ ਤਨਖਾਹ ਲਵਾ ਕੇ ਖੰਡੇ ਦਾ ਅੰਮ੍ਰਿਤ ਛਕਣਗੇ ਤਾਂ ਉਹਨਾਂ ਕੋ ਗੁਰੂ ਸਾਹਿਬ ਜੀ ਕੇ ਹਜ਼ੂਰ ਬੈਠਣਾ ਮਿਲੇਗਾ, ਨਹੀਂ ਤਾਂ ਤੁਰਕ ਕੀ ਜੂਨੀ ਪੈਣਗੇ।
ਸਿੰਘਾਂ ਪੁੱਛਿਆ, ਗੁਰੂ ਜੀ ਤੁਹਾਡੇ ਦਸਤਖਤੀ ਖੰਡੇ ਕਿੱਥੇ ਰਹਿਣਗੇ? ਗੁਰੂ ਜੀ ਬਚਨ ਕੀਤਾ, ਹਰਸਰ ਸ੍ਰੀ ਗੁਰੂ ਸਾਹਿਬ ਜੀ ਦੇ ਪਾਸ ਰਹਿਣਗੇ ਔਰ ਸਿੰਘ ਦਰਸ਼ਨ ਕਰਕੇ ਨਿਹਾਲ ਹੋਣਗੇ। ਚੌਪਈ। ਗੁਰੂ ਸਾਹਿਬ ਜੀ ਕਰੀ ਸਵਾਰੀ, ਲਿਖੇ ਸੋ ਸਾਖੀ ਪ੍ਰੇਮ ਪਿਆਰੀ। ਸ਼ੇਰ ਮਸਤ ਕਾ ਕੀਆ ਸ਼ਿਕਾਰ, ਸ੍ਰੀ ਗੁਰੂ ਪੂਰੇ ਗੋਲੀ ਮਾਰ। ਬੋਲੇ ਪ੍ਰੇਮ ਸਹਿਤ ਸ੍ਰੀ ਵਾਹਿਗੁਰੂ। ਆਗੇ ਸਾਖੀ ਛੇਵੀਂ ਚੱਲੀ। ਗੁਰੂ ਜੀ ਕਲਗੀਧਰ ਸ੍ਰੀ ਦਸਵੇਂ ਪਾਤਸ਼ਾਹ ਜੀ ਦੀਵਾਨ ਲਗਾਇਆ ਔਰ ਹੁਕਮ ਦਿੱਤਾ, ਨੜੀ ਮਾਰ ਕੁੜੀ ਮਾਰ ਮੀਣੇ ਧੀਰ ਮਲੀਏ, ਤੁਰਕ ਨਾਲ ਵਰਤਣਾ ਨਹੀਂ, ਉਹਨਾਂ ਨੂੰ ਦਾਨ ਦੇਣਾ ਨਹੀਂ। ਸਿੱਖਾਂ ਪੁੱਛਿਆ, ਹੇ ਸੱਚੇ ਪਾਤਸ਼ਾਹ ਜੀ, ਇਹਨਾਂ ਨੂੰ ਦਾਨ ਨਾ ਦੇਣ, ਦਾਨ ਦਾ ਕੀ ਪਾਪ ਹੈ ਔਰ ਇਹਨਾਂ ਨਾਲ ਮਿਲ ਬੈਠਣ ਦਾ ਕੀ ਪਾਪ ਹੈ? ਜੋ ਅੰਮ੍ਰਿਤ ਨਾ ਛਕੇ ਉਸ ਦਾ ਨਾਮ ਮੀਣੇ ਹੈ, ਮਸੰਦ ਹੈ, ਧੀਰ ਮਲੀਏ ਹੈ। ਔਰ ਮੀਣਾ ਉਹ ਹੈ ਜੋ ਦਿਲ ਵਿਖੇ ਦਗਾ ਰੱਖੇ, ਮਸੰਦ ਉਹ ਹੈ ਜੋ ਗੁਰਾਂ ਦੇ ਪਦਾਰਥ ਚੁਰਾ ਕੇ ਖਾਂਦੇ ਹੈ, ਧੀਰ ਮਲੀਏ ਉਹ ਹੈ ਜੋ ਚਰਨਾਂ ਦਾ ਅੰਮ੍ਰਿਤ ਛਕਾਉਂਦੇ ਹੈ ਔਰ ਸਿੰਘ ਕਹਾਉਂਦੇ ਹੈ। ਔਰ ਤਮਾਕੂ ਪੀਣ ਵਾਲੇ ਦੇ ਹੱਥੋਂ ਪਾਣੀ ਪੀਣਾ ਸ਼ਰਾਬ ਜੈਸਾ ਹੈ। ਸ਼ਬਦ। ਪਤੇ ਬਿਨੋ ਪੂਜਾ, ਸਤ ਬਿਨੋ ਸੰਜਮ, ਜਤ ਬਿਨੋ ਕਾਹੇ ਜਨੇਊ। ਨਾਵੋ ਧੋਵੋ ਤਿਲਕੋ ਚੜਾਵੋ, ਸੁੱਚ ਬਿਨੋ ਸੋਚ ਨਾ ਹੋਈ। ਔਰ ਇਹਨਾਂ ਦੀ ਬੁੱਧ ਮਲੇਛ ਰੂਪ ਰਹਿੰਦੀ ਹੈ, ਇਸ ਵਾਸਤੇ ਇਹਨਾਂ ਕੋ ਗਿਲਾਣੀ ਨਹੀਂ ਪਾਸਦੀ। ਤਮਾਕੂ ਪੀਣੇ ਵਾਲਾ ਸਰਬ ਦੀ ਚੁਗਲ ਹੁੰਦਾ ਹੈ, ਇਸ ਦੇ ਹੱਥੋਂ ਅੰਨ ਖਾਣਾ ਪਾਣੀ ਪੀਣਾ ਧਰਮ ਨਹੀਂ, ਤੁਰਕ ਜੈਸਾ ਸਮਝੋ। ਇਸ ਨੂੰ ਦਾਨ ਦੇਣਾ ਨਹਾਇਤ ਪਾਪ ਹੈ। ਜੋ ਸਿੰਘ ਹੋ ਕੇ ਇਹਨਾਂ ਨੂੰ ਦੇਵੇਗਾ, ਉਹ ਸੌ ਜਨਮ ਹਰੀਜਨ ਦਾ ਪਾਵੇਗਾ, ਫੇਰ ਸੂਰ ਦਾ ਜਨਮ ਪਾ ਕੇ ਉਹ ਦਾਨ ਖਾਣਾ ਪਵੇਗਾ। ਸੱਤ ਕਰੋ ਮੰਨੋ। ਕੁਕਰਮੀ ਕੋ ਦਾਨ ਦੇਣੇ ਸੇ ਦੇਹ ਕੋ ਰੋਗ ਲੱਗ ਜਾਂਦਾ ਹੈ। ਨੜੀ ਮਾਰ ਕੁੜੀ ਮਾਰ ਕੁਕਰਮੀ ਹਨ। ਕਾਂ ਕੁੱਤੇ ਕੁੱਕੜ ਖੋਤੇ ਦੀ ਸੀਲ ਔਰ ਆਦਤ ਪੰਜਾਂ ਦੀ ਇੱਕੋ ਜਿਹੀ ਹੈ। ਦੋਹਰਾ। ਨੜੀ ਕੁੜੀ ਮਾਰਨ ਸਦਾ ਉਲਟੀ ਇਨਕੀ ਰੀਤ, ਕੁੱਕੜ ਕੁੱਤੇ ਕਾਗ ਜਿਉ ਸਦਾ ਸੁਪਨੇ ਪ੍ਰੀਤ। ਚੌਪਈ। ਚੋਰ ਚੁਗਲ ਨਿੰਦਕ ਜੁਆਰੀ, ਠੱਗ ਕਾਮੀ ਭੋਗੇ ਪਰਨਾਰੀ। ਗੁਰੂ ਬੇਮੁਖ ਕਰੇ ਮੁਖ ਕਾਰੀ, ਤਿੰਨਾਂ ਦੇ ਭਾ ਪਈ ਸਦਾ ਖੁਆਰੀ। ਜਿਉਂਦੇ ਤਾਂ ਹਨ ਪਰ ਮੋਇਆਂ ਥੋਂ ਤੰਗ ਹਨ। ਮੋਨੇ ਨੜੀ ਕੁੜੀ ਮਾਰ ਕੇ ਦਾਨ ਦੇਣੇ ਸੇ ਉਸ ਦਾਨ ਕਾ ਦਾਵਾ ਚੁੱਲ੍ਹੀ ਪਾਵਨ ਸੇ ਫਿਰ ਦਾਵਾ ਨਹੀਂ ਰਹਿੰਦਾ।
ਅਰਦਾਸ ਕਰਕੇ ਦੇਣਾ ਦਾਨ ਪੁੰਨ ਫਲੇਗਾ। ਹਿੰਦੂ ਅਥਵਾ ਸਿੰਘ ਦੇ ਘਰ ਸਿੱਖਣੀ ਨਸਵਾਰ ਤਮਾਕੂ ਦੀ ਲਵੇਗੀ, ਉਸ ਦੀ ਕੁੱਲ ਮਾਰੀ ਜਾਵੇਗੀ। ਸਿੰਘਾਂ ਸਾਧਾਂ ਕੋ ਦੇਣਾ ਸੁਫਲ ਹੈ, ਪਰ ਸਿੰਘ ਜਾਂ ਸਾਧ ਸੁਪਾਤਰ ਬੇਹਗਮ ਭਜਨਵਾਨ ਹੋਵੇ, ਗਊ ਮਣਸ ਦਿੰਦੇ ਹਨ। ਨੜੀ ਮਾਰ ਕੋ ਉਸ ਦਾ ਦਰਸ਼ਨ ਹੁੰਦਾ ਹੈ, ਹੱਥ ਨਹੀਂ ਆਉਂਦੀ, ਨਾ ਕੁਛ ਸਹਾਇਤਾ ਦਿੰਦੀ ਹੈ। ਬੈਤਰਨੀ ਨਦੀ ਤੇ ਕਹਿਣਗੇ, ਤੁਹਾਡਾ ਸੂਰਜ ਸਾਖੀ ਹੈ, ਹੁਣ ਮਣਸੀ ਕਾ ਦਾਅਵਾ ਕਰਦੇ ਹੋ, ਹੁਣ ਅਸੀਂ ਮੂਲ ਗਊ ਦੇਵਾਂਗੇ। ਸਿੰਘ ਸਾਧੂ ਅਰਦਾਸ ਕਰਕੇ ਗਊਆਂ ਜਾਂ ਹੋਰ ਪੁੰਨ ਕੀਤਾ ਹੋਇਆ ਅੱਗੋਂ ਲੈ ਮਿਲਣਗੇ। ਬੜੇ ਹਿੱਤ ਨਾਲ ਗਊ ਪਾਰ ਲੰਘਾਵੇਗੀ, ਦੁੱਧ ਪੀਣ ਕੋ ਮਿਲੇਗਾ। ਸਿੰਘ ਜਾਂ ਸਾਧੂ ਕੋ ਦਾਨ ਦਿੱਤਾ ਹਜ਼ਾਰ ਗੁਣਾ ਸਹਸਰ ਮਣ ਹੋ ਮਿਲੇਗਾ। ਸਿੰਘ ਕੱਛ ਕੇਸ ਕੰਘੇ ਕੜੇ ਕਿਰਪਾਨ ਦੀ ਰਹਿਤ ਸੰਯੁਕਤ ਭਜਨ ਬਾਣੀ ਕਾ ਪ੍ਰੇਮੀ ਹੋ। ਹਜ਼ਾਰ ਬ੍ਰਾਹਮਣ ਸੇ ਅੱਛਾ ਮੇਰਾ ਰੂਪ ਹੈ। ਕੱਛ ਕੇਸ ਸੋਭਨੀਕ ਹੈ, ਬਿਨਾਂ ਕੱਛ ਥੀ ਸਿੰਘ ਤੁਰਕ ਜੈਸਾ ਹੈ। ਸਿੰਘੋ ਪਿਆਰਿਓ, ਤੁਸੀਂ ਬਿਨਾਂ ਕੱਛ ਦੇ ਤੁਰਕ ਕਹਾਉਂਦੇ ਹੋ। ਸਾਧੂ ਬਿਨਾਂ ਭੇਖ ਦੇ ਚੋਰ ਸਮਝੀਦਾ ਹੈ। ਬੋਲੋ ਭਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।